ਹਾਲੇਲੂਇਆ ਦਾ ਮਜ਼ਾਕ ਉਡਾਉਂਦਾ, ਤੇ ਉਦੋਂ ਪੰਜਾਬ ਸਰਕਾਰ ਪਰਚਾ ਨਹੀਂ ਦਰਜ ਕਰਦੀ। ਉਦੋਂ ਪੰਜਾਬ ਸਰਕਾਰ ਜਿਹੜੇ ਲੋਕ ਇਨਸਾਫ ਲੈਣ ਦੇ ਲਈ ਅੰਮ੍ਰਿਤਸਰ ਜਾਂਦੇ, ਉਹਨਾਂ ਦੇ ਡਾਂਗਾਂ ਫੇਰਦੀ ਤੇ ਉਹਨਾਂ ਨੂੰ ਬੱਸਾਂ ਵਿੱਚ ਲੱਦ ਕੇ ਵੱਖ-ਵੱਖ ਥਾਣਿਆਂ 'ਚ ਬੰਦ ਕਰਦੀ। ਤਾਂ ਇੱਕ ਬੇਟੀ ਨੇ ਜੇ ਇੰਨੀ ਗੱਲ ਬੋਲਤੀ ਕਿ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਝੰਡਾ ਲਾਇਆ, ਤੇ ਉਹਦੇ ਖਿਲਾਫ ਪਰਚਾ ਦਰਜ ਹੋ ਜਾਂਦਾ। ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ 1000 ਮੁੰਡਿਆਂ ਤੇ ਨਜਾਇਜ਼ ਪਰਚੇ ਹੋਏ ਆ ਜਿਹੜੇ ਜੇਲ੍ਹਾਂ 'ਚ ਨੇ। ਬਾਬਾ ਜੀ, 1000 ਮੁੰਡਿਆਂ ਤੇ ਪਰਚਾ, ਇਹ ਕਦੀ ਵਿਚਾਰ ਕੀਤਾ ਤੁਸੀਂ?
ਪ੍ਰੀ ਮੈਟ੍ਰਿਕ, ਪੋਸਟ ਮੈਟ੍ਰਿਕ ਜਿਹੜੀ ਸਕਾਲਰਸ਼ਿਪ ਸਕੀਮ ਆ, ਉਹ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਉਹ ਲਾਗੂ ਨਹੀਂ ਹੋ ਰਹੀ ਜ਼ਮੀਨੀ ਪੱਧਰ ਤੇ।